ਗਲਾ ਭਰ ਰਿਹਾ ਹੈ ਮਾਤਾ ਜੀ, ਅ, ਕਿਉਂਕਿ ਇੱਕ ਜਿਹੜਾ ਕਿਸਾਨ ਹੈ ਨਾ, ਪੁੱਤਾਂ ਵਾਂਗੂ ਆਪਣੀ ਫਸਲ ਪਾਲਦਾ ਹੈ ਤੇ ਜਿਹੜੇ ਡੰਗਰ ਪਸ਼ੂ ਹੁੰਦੇ ਨੇ ਉਹਨਾਂ ਨੂੰ ਵੀ ਬਿਲਕੁਲ ਪੁੱਤਾਂ ਵਾਂਗੂ ਨਾਜ਼ ਦੇ ਨਾਲ ਪਾਲਦਾ ਹੈ।
ਇਹਨੂੰ ਤੇ ਮੈਂ ਦੁੱਧ ਵੀ ਨਹੀਂ ਚੋਂਦੀ ਰਹੀ ਤੇ ਇਹਨੂੰ ਦੋ ਥਣ ਛੱਡਦੀ ਰਹੀ ਹਾਂ, ਦੋ ਥਣ ਛੱਡਦੀ ਰਹੀ ਹਾਂ ਵੀ ਚੱਲ ਪਲ ਜਾਊਗਾ।
ਕਿੰਨਾ ਤੜਫ ਰਿਹਾ ਸੀ?
ਬੜਾ ਤੜਫਦਿਆ ਇਹ। ਇੱਕ ਸੌ ਤਿੰਨ ਬੁਖਾਰ ਹੋ ਗਿਆ, ਕਿ ਪਤਾ ਵਿਚਾਰੇ ਨੂੰ ਕਿੰਨਾ।
ਜਦ ਇੱਕ ਇਨਸਾਨ ਤੇ ਇਨਸਾਨ ਨੂੰ ਵੀ ਨਾ ਜਦ ਸੌ ਬੁਖਾਰ ਆਉਂਦਾ ਨਾ, ਸੌ ਟੈਂਪਰੇਚਰ ਹੁੰਦਾ, ਉਹ ਤੜਫ ਜਾਂਦਾ ਵਾ। ਉਹ ਤਾਂ ਫਿਰ ਵੀ ਡੰਗਰ ਪਸ਼ੂ, ਉਹ ਬੋਲ ਵੀ ਨਹੀਂ ਸਕਦਾ।
ਉਹ ਬੋਲ ਨਹੀਂ ਸਕਦਾ, ਦੱਸ ਵੀ ਨਹੀਂ ਸਕਦਾ। ਖਰੇ ਉਹਨੂੰ ਸਵੇਰ ਦਾ ਹੀ ਬੁਖਾਰ।
ਇਸ ਮੁਸ਼ਕਿਲ ਘੜੀ ਦੇ ਵਿੱਚ ਡੰਗਰਾਂ ਦੇ ਵਿੱਚ ਕੀ ਬਿਮਾਰੀਆਂ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ?
ਬਹੁਤ ਸਾਰੀਆਂ ਸ- ਲੈ- ਜਿਵੇਂ ਕਿ ਸਿੰਪਲ ਇੰਡਾਈਜੈਸ਼ਨ ਵਗੈਰਾ ਵੀ ਦੇਖਣ ਨੂੰ ਮਿਲਦੀ ਹੈ ਆਪਾਂ ਨੂੰ, ਥੋੜ੍ਹੀ ਮੋਟੀ ਲੇਮਨੈਸ ਵਗੈਰਾ ਮਿਲਦੀ ਹੈ। ਮਤਲਬ ਲੇਮਨੈਸ ਮਤਲਬ ਕੀ ਹੈ, ਉਹਨੂੰ ਪੰਜਾਬੀ ਭਾਸ਼ਾ 'ਚ ਕਹਿੰਦੇ ਵੀ ਜਾਨਵਰ ਲੰਗੜਾ ਕੇ ਤੁਰਦਾ ਹੈ।
ਇਹਨਾਂ ਦੀ ਫੀਡ ਜਿਹੜੀ ਹੈ ਉਹ ਚੇਂਜ ਹੋਈ ਹੈ ਅ, ਤੇ ਪਾਣੀ ਦੇ ਵਿੱਚ ਕਾਫੀ ਦਿਨ ਖੜੇ ਨੇ, ਉਸ ਦੇ ਨਾਲ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ?
ਲੋਕਾਂ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀ, ਜਿਵੇਂ ਕਿ ਲੋਕੀ ਪਹਿਲਾਂ ਕੀ ਹੈ, ਹਰੇ ਪੱਠੇ ਪਾਉਂਦੇ ਸੀ, ਬਹੁਤ ਸਾਰੇ ਲੋਕ ਇਕੱਲੇ ਜਾਂ ਕਹਿੰਦੇ ਨਾਲ ਤੂੜੀ ਨਾਲ ਰਲਾ ਕੇ ਪਾਉਂਦੇ, ਤੇ ਹੁਣ ਕੀ ਹੈ, ਅਚਾਰ ਪਾ ਰਹੇ ਆ। ਅਚਾਰ ਇੱਕੋ ਲਗ ਪਾਉਣਾ, ਉਸ ਦੇ ਨਾਲ ਕੀ ਹੈ, ਐਨੀਮਲ ਦਾ ਕੀ ਹੈ, ਮਾਈਕਰੋਫਲੋਰਾ ਚੇਂਜ ਹੋ ਜਾਂਦਾ। ਮਾਈਕਰੋਫਲੋਰਾ ਕੀ ਹੈ, ਮਤਲਬ ਪੇਟ ਦੇ ਵਿੱਚ ਜਿਵੇਂ ਕਿ ਜਿਹੜੇ ਵਧੀਆ ਜੀਵਾਣੂ ਹੁੰਦੇ, ਜਿਹੜੇ ਕਿ ਆਪਣੇ ਡਾਈਜੈਸ਼ਨ ਦੇ ਅੰਦਰ ਹੈਲਪ ਕਰਦੇ ਆ, ਉਹ ਇੱਕੋ ਲਖਤ ਚੇਂਜ ਹੁੰਦੇ, ਤਾਂ ਉਸ ਦੇ ਨਾਲ ਕੀ ਡਾਈਜੈਸਟਿਵ ਪ੍ਰੋਬਲਮ ਹੁੰਦੀ, ਜਾਨਵਰ ਖਾਣਾ ਪੀਣਾ ਘਟਾ ਜਾਂਦਾ।
ਸੋ ਲਗਾਤਾਰ ਜਿਹੜੇ ਆ ਡਾਕਟਰਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ, ਉੱਥੇ ਹੀ ਜਿਹੜੇ ਮੇਰੇ ਸਹਿਯੋਗੀ ਨੇ ਉਹਨਾਂ ਦੇ ਵੱਲੋਂ ਵੀ ਜਿਹੜਾ ਡੰਗਰ ਨੂੰ ਫੜਿਆ ਗਿਆ, ਉਹਨਾਂ ਦੇ ਵੱਲੋਂ ਵੀ ਜਿਹੜਾ ਜਿਹੜੀ ਸੇਵਾ ਹੈ ਸਵੇਰ ਦੇ ਉਹ ਵੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਅ, ਡਾਕਟਰ ਸਾਹਿਬ, ਇਸ ਮੁਸ਼ਕਿਲ ਘੜੀ ਦੇ ਵਿੱਚ ਡੰਗਰਾਂ ਦੇ ਵਿੱਚ ਕੀ ਬਿਮਾਰੀਆਂ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ?
ਬਹੁਤ ਸਾਰੀਆਂ ਸ- ਲੈ- ਜਿਵੇਂ ਕਿ ਸਿੰਪਲ ਇੰਡਾਈਜੈਸ਼ਨ ਵਗੈਰਾ ਵੀ ਦੇਖਣ ਨੂੰ ਮਿਲਦੀ ਹੈ ਆਪਾਂ ਨੂੰ, ਥੋੜ੍ਹੀ ਮੋਟੀ ਲੇਮਨੈਸ ਵਗੈਰਾ ਮਿਲਦੀ ਹੈ। ਮਤਲਬ ਲੇਮਨੈਸ ਮਤਲਬ ਕੀ ਹੈ, ਉਹਨੂੰ ਪੰਜਾਬੀ ਭਾਸ਼ਾ 'ਚ ਕਹਿੰਦੇ ਵੀ ਜਾਨਵਰ ਲੰਗੜਾ ਕੇ ਤੁਰਦਾ, ਉੱਦਾਂ ਦੇ ਚੀਜ਼ ਮਿਲਦੀ ਹੈ। ਜਾਨਵਰਾਂ ਨੂੰ ਬੁਖਾਰ ਵਗੈਰਾ ਦੀ ਦਿੱਕਤ, ਕਈ ਵਾਰੀ ਕੁਛ ਜਾਨਵਰ ਅਫਾਰੇ ਦੀ ਦਿੱਕਤ ਆਉਂਦੀ ਹੈ, ਉਹ ਚੀਜ਼ ਇੱਦਾਂ ਦੀਆਂ ਕਿ ਕੁਛ ਜਾਨਵਰ ਸੂ ਨਹੀਂ ਰਹੇ, ਇੱਦਾਂ ਦੀ ਕੁਛ ਪ੍ਰੋਬਲਮ ਵੀ ਆਪਾਂ ਨੂੰ ਦੇਖਣ ਨੂੰ ਮਿਲੀਆਂ ਉਰੇ।
ਜੀ, ਅ, ਬਹੁਤ ਵੱਡੀ ਸੇਵਾ ਤੁਹਾਡੇ ਵੱਲੋਂ ਵੀ ਜਿਹੜੀ ਨਿਭਾਈ ਜਾ ਰਹੀ ਹੈ। ਤੇ ਜਦ ਤੁਸੀਂ ਇੱਥੇ ਪਹੁੰਚੇ, ਜਦ ਤੁਸੀਂ ਮਾਤਾ ਜੀ ਨੂੰ ਦੱਸਿਆ ਕਿ ਇੱਕ ਸੌ ਤਿੰਨ ਬੁਖਾਰ ਹੈ, ਮਾਤਾ ਜੀ ਦਾ ਰੋਣਾ ਨਿਕਲ ਆਇਆ ਬਿਲਕੁਲ ਬਾਹਰ।
ਜੀ, ਇੰਨਾ ਕੋਈ ਜ਼ਿਆਦਾ ਨਹੀਂ ਹੈ, ਨਾਰਮਲ ਇਹਨਾਂ ਦੇ ਵਿੱਚ ਇੱਕ ਸੌ ਦੋ ਹੁੰਦਾ ਦਾ। ਕੋਈ ਇੰਨਾ
ਪਰ ਕਿਤੇ ਨਾ ਕਿਤੇ ਜਿਹੜੇ ਬੇਜ਼ੁਬਾਨ ਨੇ, ਅ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਨਾ, ਉਹਨਾਂ ਨੂੰ ਵੀ ਜਿਹੜੀ ਆਸ ਨਹੀਂ ਸੀ ਕਿ ਮਤਲਬ ਇਸ ਤਰੀਕੇ ਦੀ ਸੇਵਾ ਵੀ ਜਿਹੜੇ ਉਹਨਾਂ ਨੂੰ ਦੇਖਣ ਨੂੰ ਮਿਲੇਗੀ।
ਜੀ ਹਾਂ, ਮਤਲਬ ਆਪਾਂ ਨੂੰ ਬਹੁਤ ਘੱਟ ਜਿਹੜੇ ਕਿ ਪ੍ਰੋਫੈਸ਼ਨਲ ਡਾਕਟਰ ਮਿਲਦੇ, ਉਸ ਕਰਕੇ ਇਹਨਾਂ ਦੇ ਲਈ ਕੱਲ੍ਹ ਪਹਿਲਾਂ ਵੀ ਕਰਕੇ ਗਿਆ, ਹਾਲਾਂਕਿ ਉਹਨਾਂ ਨੇ ਮਤਲਬ ਪ੍ਰੋਪਰ ਨਹੀਂ ਕੀਤਾ। ਆਪਾਂ ਨੇ ਕੀ ਹੈ, ਜਿਹੜਾ ਵੂੰਡ ਆ ਉਸ ਨੂੰ ਪਹਿਲਾਂ ਆਪਾਂ ਨੇ ਕਲੀਨ ਕਰਨਾ ਹੁੰਦਾ। ਕਲੀਨ ਤੋਂ ਬਾਅਦ ਕੀ ਹੈ, ਫਿਰ ਕਲੀਨ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਪੋਵੀਡਿਨ ਆਇਓਡੀਨ ਵਗੈਰਾ ਉਹਦੇ ਵਿਦ ਐਨ ਐਸ ਡਿਲਿਊਟ ਕਰਕੇ ਉਸ ਨੂੰ ਵੂੰਡ ਨੂੰ ਜਿਹੜਾ ਪੂਰਾ ਫਲਸ਼ ਕਰ ਦਈਏ। ਫਲਸ਼ ਤੋਂ ਬਾਅਦ ਆਪਾਂ ਬੈਂਡੇਜ ਵਗੈਰਾ ਕਰ ਦਈਏ।
ਆਪਾਂ ਕੀ ਇਸ ਨੂੰ ਰੈਗੂਲਰ ਕਰਨੀ ਪੈਂਦੀ, ਜਿੰਨੀ ਰੈਗੂਲਰ ਕਰੋਗੇ ਦਿਨ ਦੇ ਵਿੱਚ ਦੋ ਵਾਰੀ, ਤਾਂ ਉਸ ਦੇ ਨਾਲ ਕੀ ਹੈ ਜਿਹੜਾ ਕਿ ਅੰਦਰ ਵੇਸਟੇਜ ਮਟੀਰੀਅਲ ਹੋਵੇਗਾ ਉਹ ਸਾਰਾ ਸਾਫ਼ ਹੋ ਜਾਏਗਾ। ਨਾਲ ਆਪਾਂ ਨੂੰ ਕੁਛ ਐਂਟੀਬਾਇਓਟਿਕ ਸ਼ੁਰੂ ਕਰਨੇ ਪੈਣਗੇ ਪੰਜ ਕੁ ਦਿਨ, ਉਸ ਨਾਲ ਠੀਕ ਹੋ ਜਾਏਗਾ ਵੂੰਡ।
ਜੀ, ਅ, ਜਿਸ ਤਰੀਕੇ ਲੋਕਾਂ ਦੇ ਵੱਲੋਂ ਜਿਹੜੀ ਹੈ ਅ, ਸੇਵਾ ਕੀਤੀ ਜਾ ਰਹੀ ਹੈ, ਭਾਵੇਂ ਅ, ਜਿਹੜੇ ਇਹਨਾਂ ਦੀ ਫੀਡ ਜਿਹੜੀ ਹੈ ਉਹ ਚੇਂਜ ਹੋਈ ਹੈ ਅ, ਤੇ ਪਾਣੀ ਦੇ ਵਿੱਚ ਕਾਫੀ ਦਿਨ ਖੜੇ ਨੇ, ਉਸ ਦੇ ਨਾਲ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ?
ਜੀ, ਲੋਕਾਂ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀ, ਜਿਵੇਂ ਕਿ ਲੋਕ ਪਹਿਲਾਂ ਕੀ ਹੈ ਹਰੇ ਪੱਠੇ ਪਾਉਂਦੇ ਸੀ, ਬਹੁਤ ਸਾਰੇ ਲੋਕ ਇਕੱਲੇ ਜਾਂ ਕਹਿੰਦੇ ਨਾਲ ਤੂੜੀ ਨਾਲ ਰਲਾ ਕੇ ਪਾਉਂਦੇ ਤੇ ਹੁਣ ਕੀ ਹੈ ਅਚਾਰ ਪਾ ਰਹੇ ਆ। ਅਚਾਰ ਇੱਕੋ ਲਗ ਪਾਉਣਾ, ਉਸ ਦੇ ਨਾਲ ਕੀ ਹੈ ਐਨੀਮਲ ਦਾ ਕੀ ਹੈ ਮਾਈਕਰੋਫਲੋਰਾ ਚੇਂਜ ਹੋ ਜਾਂਦਾ। ਮਾਈਕਰੋਫਲੋਰਾ ਕੀ ਹੈ, ਮਤਲਬ ਪੇਟ ਦੇ ਵਿੱਚ ਜਿਵੇਂ ਕਿ ਜਿਹੜੇ ਵਧੀਆ ਜੀਵਾਣੂ ਹੁੰਦੇ ਜਿਹੜੇ ਕਿ ਆਪਣੇ ਡਾਈਜੈਸ਼ਨ ਦੇ ਅੰਦਰ ਹੈਲਪ ਕਰਦੇ ਆ, ਉਹ ਇੱਕੋ ਲਖਤ ਚੇਂਜ ਹੁੰਦੇ, ਤਾਂ ਉਸ ਦੇ ਨਾਲ ਕੀ ਡਾਈਜੈਸਟਿਵ ਪ੍ਰੋਬਲਮ ਹੁੰਦੀ, ਜਾਨਵਰ ਖਾਣਾ ਪੀਣਾ ਘਟਾ ਜਾਂਦਾ, ਜਾਨਵਰ ਜਗਾਲੀ ਨਹੀਂ ਕਰਦਾ ਹੈਗਾ। ਇੱਦਾਂ ਦੇ ਆਪਾਂ ਨੂੰ ਲੱਛਣ ਦੇਖਣ ਨੂੰ ਮਿਲਦੇ ਆ।
ਜੀ, ਅ, ਜਿਹੜੀ ਸੇਵਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਅ, ਕਿੱਥੋਂ ਆਏ ਹੋ ਤੇ ਹੋਰ ਵੀ ਟੀਮਾਂ ਲੱਗੀਆਂ ਹੋਈਆਂ ਨੇ?
ਜੀ ਹਾਂ, ਅਸੀਂ ਲੁਧਿਆਣੇ ਤੋਂ ਆਏ ਹਾਂ ਜਾਂ ਸਾਡੇ ਨਾਲ ਹੋਰ ਵੀ ਬਹੁਤ ਟੀਮਾਂ, ਜਿਵੇਂ ਕਿ ਫਾਜ਼ਿਲਕਾ ਵਗੈਰਾ ਦੇ ਵਿੱਚ, ਸੁਲਤਾਨਪੁਰ ਲੋਧੀ ਦੇ ਵਿੱਚ, ਅਲੱਗ-ਅਲੱਗ ਡਿਸਟ੍ਰਿਕਾਂ ਦੇ ਵਿੱਚ ਕੰਮ ਕਰ ਰਹੇ ਹਾਂ।
ਜੀ, ਸੋ ਅ, ਕਿੰਨੇ ਕੁ ਸਵੇਰ ਦੇ ਜਿਹੜੇ ਡੰਗਰ ਪਸ਼ੂ ਦੇਖ ਲਏ ਹੋਏ ਆ?
ਜੀ, ਹਜੇ ਫਿਲਹਾਲ ਤਾਂ ਆਪਾਂ ਨੇ ਅੱਠ ਦਸ ਪਸ਼ੂ ਹੀ ਦੇਖੇ ਆ।
ਜੀ, ਸੋ
ਬਸ ਇੰਨੇ ਕੀ ਫਿਲਹਾਲ ਆਪਣਾ ਕੰਮ ਜਾਰੀ ਹੈ, ਜਿੰਨਾ ਕੁ ਵੀ ਆਪਣੀ ਸੇਵਾ ਕਰ ਸਕਦੇ ਆਪਾਂ ਉਨੇ ਕਰਾਂਗੇ।
ਹੂੰ ਜੀ, ਅ, ਤੇ ਅ, ਜਿਹੜੇ ਲੋਕ ਦੇਖ ਸੋ ਜੀ ਜੀ ਸੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ ਬੱਚਾ ਕਾਫੀ ਪਰੇਸ਼ਾਨ ਸੀਗਾ, ਫੀਵਰ ਸੀਗਾ ਤੇ ਨਾਲ ਹੀ ਜਿਹੜੇ ਲੱਤ ਦੇ ਵਿੱਚ ਇਹਦੇ ਪਸ ਭਰੀ ਹੋਈ ਸੀ। ਜਿ- ਅ, ਜਿਹੜੇ ਡਾਕਟਰਸ ਨੇ ਉਹਨਾਂ ਦੇ ਵੱਲੋਂ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ ਤੇ ਲਗਾਤਾਰ ਗੜਵਾਸੂ ਤੇ ਨੇ ਤੇ ਕਈ ਜਿਹੜੇ ਬੀਡੀਆਰਐਫ ਦੇ ਜਿਹੜੀ ਟੀਮਾਂ ਨੇ ਉਹ ਵੀ ਆਪਣੀ ਸੇਵਾ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਨਾਲ ਹੀ ਜਿਹੜੇ ਹੋਰ ਵੀ ਨੌਜਵਾਨ ਨੇ ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਕੰਮ ਕੀਤਾ ਜਾ ਰਿਹਾ। ਤੇ ਅ, ਵੀਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਅ, ਤੁਸੀਂ ਅ, ਕਿੱਦਾਂ ਕੋਲੈਬ ਕੀਤਾ ਡਾਕਟਰਸ ਦੇ ਨਾਲ ਤੇ ਅ,
ਬਈ ਮੇਰਾ ਇੱਥੇ ਕਲੀ ਮੇਰਾ ਮਤਲਬ ਫਰੈਂਡ ਸੀਗਾ, ਪਹਿਲਾਂ ਆਪਾਂ ਖਾਲਸਾ ਕਾਲਜ ਇਕੱਠੇ ਪੜ੍ਹਦੇ ਸੀਗੇ ਅਤੇ ਉਹ ਹੁਣ ਪੀ ਏ ਪੀ ਏ ਯੂ ਗਏ ਨੇ ਅਤੇ ਉਹਨਾਂ ਨੇ ਕਰਾਇਆ ਜੀ ਮੇਰਾ ਕਨੈਕਸ਼ਨ ਨਾ ਸੌਰਵ ਵੀਰ ਹੋਣਾ ਨਾਲ।
ਜੀ ਜੀ ਜੀ।
ਅਤੇ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ, ਕਿਉਂਕਿ ਹਰ ਅ, ਪੰਜਾਬ ਦੇ ਜਿਹੜੇ ਨੌਜਵਾਨ ਨੇ ਅੱਜ ਇਕੱਠੇ ਹੋ ਕੇ ਇੱਕੋ ਮੰਚ ਤੇ ਜਿਹੜੇ ਆ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਬਾਈ ਗੜਵਾਸੂ ਤੇ ਨੇ ਅ, ਤੇ ਬਾਈ ਜਿਹੜਾ ਹੈ ਅੰਮ੍ਰਿਤਸਰ ਆਪਣੀ ਸਟੱਡੀ ਕਰ ਰਹੇ ਨੇ ਤੇ ਜਿਹੜੇ ਅ, ਦੂਜੇ ਵੀਰ ਨੇ ਅ, ਜਿਹੜੇ ਬੀਡੀਆਰਐਫ ਤੋਂ ਆਏ ਨੇ, ਉਹ ਵੀ ਜਿਹੜੇ ਆ ਅ, ਅਲੱਗ-ਅਲੱਗ ਜਿਹੜੀ ਟੀਮਾਂ ਨੇ ਇਕੱਠੇ ਇੱਕ ਮੰਚ ਤੇ ਹੋ ਕੇ ਜਿਹੜੀ ਹੈ ਅ, ਆਪਣਾ ਕੰਮ ਕਰਦੀ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਬਹੁਤ ਵੱਡੀ ਸੇਵਾ ਹੈ ਕਿਉਂਕਿ ਲਗਾਤਾਰ ਜਿਹੜਾ ਹੈ ਰਾਸ਼ਨ ਅ, ਲੋਕਾਂ ਤੱਕ ਜ਼ਰੂਰ ਪਹੁੰਚ ਰਿਹਾ ਸੀ, ਪਰ ਜਿਹੜੇ ਅ, ਜਾਨਵਰ ਨੂੰ ਕਾਫੀ ਜਿਹੜਾ ਹੈ ਨੁਕਸਾਨ ਪਹੁੰਚਿਆ ਸੀ, ਅ, ਉਹਨਾਂ ਡੰਗਰਾਂ ਦੀ ਸੇਵਾ ਲੈ ਕੇ ਅੱਜ ਅ, ਟੀਮਾਂ ਇੱਥੇ ਪਹੁੰਚੇ ਨੇ ਤੇ ਬਖੂਬੀ ਕੰਮ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana Live.